ਆਪਦੇ ਆਪ ਨੂੰ ਸੰਭਾਲ ਨਹੀਂ ਪਾਏ, ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ। ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪ ਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਜੋ ਤੁਸੀਂ ਅੱਜ ਸਾਰਿਆਂ ਨੇ ਕਿਹਾ।
ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਹਾਂ ਤਾਂ ਇੱਕ ਜੈਕਾਰਾ ਲਾ ਕੇ ਹੱਥ ਖੜੇ ਕਰਕੇ ਆਪਾਂ ਸਾਰੀਆਂ ਦੇਖੋ ਬੇਨਤੀ ਹੈ।
ਤੇ ਡਿੰਪੀ ਢਿੱਲੋਂ ਦੇ ਵੱਲੋਂ ਸਮਰਥਕਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਸੰਬੋਧਨ ਉਹਨਾਂ ਨੂੰ ਕੀਤਾ ਜਾ ਰਿਹਾ। ਹਾਲ ਹੀ 'ਚ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਕੁਝ ਸਿਆਣਿਆਂ ਦਾ ਰਾਤ ਨੂੰ ਉਹਨਾਂ ਦੇ ਵੱਲੋਂ ਫੋਨ ਵੀ ਆਇਆ, ਪਰ ਸਿਆਣਿਆਂ ਦਾ ਕਹਿਣਾ ਸੀਗਾ ਕਿ ਹੁਣ ਡਿੰਪੀ ਢਿੱਲੋਂ ਤੂੰ ਵਾਪਸੀ ਨਾ ਕਰੀਂ। ਤੇ ਇਹੋ ਜਿਹਾ ਬਿਆਨ ਦਿੰਦੇ ਹੋਏ ਡਿੰਪੀ ਢਿੱਲੋਂ ਨਜ਼ਰ ਆਏ। ਹਾਲਾਂਕਿ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਮਨ ਨੂੰ ਬੇਹੱਦ ਹੀ ਡੂੰਘੀ ਸੱਟ ਵੱਜੀ ਹੈ, ਮਨ ਬਹੁਤ ਹੀ ਖਰਾਬ ਹੈ, ਮੈਨੂੰ ਪਿਛਲੇ ਕਈ ਮਹੀਨਿਆਂ ਤੋਂ ਸਾਰੀਆਂ ਪਾਰਟੀਆਂ ਆਫਰ ਦੇ ਰਹੀਆਂ ਨੇ, ਮੈਨੂੰ ਕਾਂਗਰਸ, ਆਮ ਆਦਮੀ ਪਾਰਟੀ ਤੇ ਬੀਜੇਪੀ ਤੋਂ ਵੀ ਆਫਰ ਆਏ, ਪਰ ਮੈਂ ਹਰੇਕ ਨੂੰ ਹੱਥ ਜੋੜ ਕੇ ਨਾ ਕੀਤੀ। ਤੇ ਉਹਨਾਂ ਦਾ ਕਹਿਣਾ ਸੀ ਕਿ ਜੋ ਵੀ ਸਮਰਥਕ ਫੈਸਲਾ ਲੈਣਗੇ ਉਹ ਉਸੇ ਫੈਸਲੇ ਤੇ ਅੱਗੇ ਤੁਰਨਗੇ। ਡਿੰਪੀ ਢਿੱਲੋਂ ਦੇ ਵੱਲੋਂ ਆ ਵੀ ਕਿਹਾ ਗਿਆ ਹੈ ਕਿ 39 ਸਾਲ ਪੁਰਾਣਾ ਜੋ ਰਿਸ਼ਤਾ ਸੀ ਉਹ ਮਨਪ੍ਰੀਤ ਬਾਦਲ ਦੀ ਬੜੀ ਚੱਲ ਗਿਆ। ਮੈਂ ਸੁਖਬੀਰ ਜੀ ਨੂੰ ਵੱਡਾ ਭਰਾ ਸਮਝਦਾ ਸੀ, ਜਦੋਂ ਸੁਖਬੀਰ ਜੀ ਦੇ ਜ਼ਿਮਨੀ ਚੋਣ ਲੜਨ ਦੀ ਗੱਲ ਵੀ ਹੋਈ ਸੀ ਉਦੋਂ ਵੀ ਮੈਂ ਕਾਫੀ ਖੁਸ਼ ਸੀ ਤੇ ਮੈਂ ਕਿਹਾ ਸੀ ਕਿ sukhbir singh badal ਨੂੰ ਜਿਤਾਵਾਂਗੇ। ਪਰ ਕਹਿ ਸਕਦੇ ਹਾਂ ਕਿ Akali Dal ਨੂੰ ਇੱਕ ਵੱਡਾ ਝਟਕਾ ਜ਼ਰੂਰ ਲੱਗਿਆ ਹੈ। ਸਮਰਥਕਾਂ ਨੂੰ ਸੰਬੋਧਨ ਕਰਦੇ ਹੋਏ ਡਿੰਪੀ ਢਿੱਲੋਂ ਭਾਵੁਕ ਵੀ ਹੋਏ। ਹਾਲਾਂਕਿ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਮੇਰੇ ਮਨ ਨੂੰ ਡੂੰਘੀ ਸੱਟ ਵੱਜੀ ਹੈ, ਮੇਰੇ ਵੱਲੋਂ ਅੱਜ ਫੈਸਲਾ ਕੀਤਾ ਜਾਣਾ ਸੀ, ਆ ਕਾਫੀ ਔਖਾ ਫੈਸਲਾ ਸੀ, ਪਰ ਅੱਜ ਉਹ ਫੈਸਲਾ ਹੈ ਚੱਕਿਆ ਜਾਣਾ ਸੀ ਕਿਉਂਕਿ ਮੇਰੀ ਤੇ sukhbir singh badal ਦੀ ਇੱਕ ਗੱਲ ਹੈ। ਤੇ ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮਨਪ੍ਰੀਤ ਬਾਦਲ ਦੇ ਵੱਲੋਂ ਕੈਂਪੇਨਿੰਗ ਕੀਤੀ ਜਾ ਰਹੀ ਹੈ, ਉਹ ਲੋਕਾਂ ਦੇ ਘਰ ਉੱਥੇ ਜਾ ਰਹੇ ਨੇ ਤੇ ਇਸ ਦੇ ਵਿਚਾਲੇ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਉਹਨਾਂ ਦੇ ਵੱਲੋਂ ਆ ਵੀ ਜ਼ਿਕਰ ਕੀਤਾ ਗਿਆ ਕਿ ਜੋ ਲੋਕ ਆਮ ਸਮਝਦੇ ਨੇ ਕਿ ਬੀਜੇਪੀ ਤੇ Akali Dal ਹੁਣੇ ਵੀ ਨਾਲ ਨਾਲ ਹੈ, ਜਿਸ ਦਾ ਕਿ ਖਾਮਿਆਜ਼ਾ ਉਹਨਾਂ ਨੂੰ ਪਹਿਲਾਂ ਵੀ ਭੁਗਤਣਾ ਪਿਆ ਹੈ ਤੇ ਹੁਣ ਵੀ ਭੁਗਤਣਾ ਪਿਆ ਜਾ ਸਕਦਾ ਹੈ। ਤੇ ਜਿਸ ਦੇ ਚਲਦੇ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਲੈਣਾ ਬਹੁਤ ਔਖਾ ਸੀ, ਪਰ ਸਮੇਂ ਦੀ ਮੰਗ ਸੀ। ਤਮਾਮ ਸਮਰਥਕ ਵੱਡੀ ਤਾਦਾਦ 'ਚ ਉੱਥੇ ਮੌਜੂਦ ਨੇ।
Dimpy Dhillon ਨੂੰ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਈ ਪਾਰਟੀਆਂ ਦੇ ਆਫਰ ਉਹਨਾਂ ਨੂੰ ਆ ਰਹੇ ਨੇ, ਪਰ ਇਸ ਵਿਚਾਲੇ ਉਹਨਾਂ ਦੇ ਵੱਲੋਂ ਨਾ ਕੀਤੀ ਗਈ ਹੈ। ਆਉਣ ਵਾਲੇ ਦਿਨਾਂ 'ਚ ਕੀ ਕੁਝ ਫੈਸਲਾ ਡਿੰਪੀ ਢਿੱਲੋਂ ਦੇ ਵੱਲੋਂ ਲਿਆ ਜਾਂਦਾ ਹੈ ਵੇਖਣਾ।
ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆ, ਆਪਾਂ ਜਿੱਥੇ ਵੀ ਚੱਲਣਾ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਵੱਲ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ 1। ਨੰਬਰ 2, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਧਰਤੀ ਵੇਰ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫਿਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਕੋਈ ਕੁਝ ਕਰਾ ਕੇ ਦੇਵਾਂਗੇ। ਹਾਂਜੀ, ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਅੱਛਾ, ਮਤਲਬ ਤੁਸੀਂ ਪਹਿਲੇ ਹੀ ਮਿਲੇ ਆਏ ਹੋ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਸਭ ਤੋਂ ਵੱਡੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਜੀ ਅੱਜ।
ਬਾਈ ਜੀ, ਅਸੀਂ ਤਾਂ ਤੁਹਾਡੇ ਨਾਲ ਆ ਜੀ।
ਨਹੀਂ ਗੁਲਾਬ ਜੀ, ਮੈਨੂੰ ਮਾਣ ਆ ਮੇਰੇ ਛੋਟੇ ਭਰਾ।
ਨਹੀਂ ਨਹੀਂ, ਅਸੀਂ ਤਾਂ ਸਾਨੂੰ ਕੋਈ ਸਰਕਾਰ ਦਾ ਨਹੀਂ, ਤੁਸੀਂ ਯਾਦ ਉੱਠੋ ਕੁਛ ਆਈ ਤੁਹਾਡੇ ਨਾਲ। ਉਹਨੂੰ ਸਾਡਾ ਇੱਕ ਆ ਬਸ, ਤੁਸੀਂ ਐਮਐਲਏ ਬਣੋ ਜੀ।
ਬਹੁਤ ਧੰਨਵਾਦ। ਇੱਕ ਮਿੰਟ,
ਸਾਡਾ ਇੰਨਾ ਕਾ, ਸਾਨੂੰ ਕੋਈ ਸਰਕਾਰਾਂ ਦਾ ਲਾਲਚ ਨਹੀਂ।
ਮੈਨੂੰ ਵੀ ਕੋਈ ਲਾਲਚ ਨਹੀਂ, ਮੈਂ ਵੀ ਤੁਹਾਡੇ ਵਰਗਾ ਭਰਾ।
ਹਾਂ, ਜੇ ਕੋਈ ਕਹੇ ਨਾ ਵੀ ਸਰਕਾਰ ਦੇ ਕੰਮ ਨਾਲ, ਅਸੀਂ ਤੁਹਾਡੇ ਨਾਲ ਖੜੇ ਆ ਜੀ। ਪਾਰਟੀ ਛੱਡ ਜਾਂਦੀ ਆ, ਜਦੋਂ ਜੋ ਐਮਐਲਏ ਬਣ ਕੇ ਕੋਈ ਕੰਮ ਲੈ ਕੇ ਵੀ ਨਹੀਂ ਆਉਂਦਾ ਤੁਹਾਡੇ ਕੋਲ।
ਮੈਨੂੰ ਪਤਾ ਤੁਸੀਂ ਅੱਗੇ ਕਿਹੜਾ ਕਦੇ ਆਏ।
ਕੋਈ ਸਰਕਾਰ ਦਾ ਲਾਲਚ।
ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ, Dimpy Dhillon ਨੇ ਆਮ ਆਦਮੀ ਪਾਰਟੀ 'ਚ ਜਾਣ ਦੇ ਸੰਕੇਤ ਦਿੱਤੇ ਨੇ। Dimpy Dhillon ਦੇ ਵੱਲੋਂ ਕਿਹਾ ਗਿਆ ਸਮਰਥਕਾਂ ਨੂੰ ਸੰਬੋਧਨ ਕਰਦੇ ਹੋਏ ਕਿ ਸੀਐਮ bhagwant mann ਜਾਂ ਉਹਨਾਂ ਦਾ ਕੋਈ ਜ਼ਿੰਮੇਵਾਰ ਬੰਦਾ ਆਉਂਦਾ ਹੈ, ਸਾਡੀਆਂ ਗੱਲਾਂ ਮੰਨਦਾ ਹੈ ਤੇ ਮੈਂ ਆਮ ਆਦਮੀ ਪਾਰਟੀ 'ਚ ਜਾਣ ਦਾ ਸੋਚ ਸਕਦਾ ਹਾਂ। ਸੰਗਤ ਦਾ ਹੁਕਮ, ਮੈਂ ਮੌਜੂਦਾ ਸਰਕਾਰ ਕੋਲ ਜਾਵਾਂ। ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ, ਕੱਲ ਹੀ ਸ਼੍ਰੋਮਣੀ Akali Dal ਦੇ ਟਕਸਾਲੀ ਆਗੂ ਡਿੰਪੀ ਢਿੱਲੋਂ ਦੇ ਵੱਲੋਂ ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਦਿੱਤਾ ਗਿਆ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਆ ਵੀ ਕਿਹਾ ਗਿਆ ਕਿ ਅੱਜ ਫੈਸਲਾ ਉਹਨਾਂ ਦੇ ਵੱਲੋਂ ਲਿਆ ਗਿਆ ਹੈ, ਆ ਬੇਹੱਦ ਹੀ ਔਖੇ ਢੰਗ ਨਾਲ ਲਿਆ ਗਿਆ, ਪਰ ਹੁਣ ਉਹਨਾਂ ਦੇ ਵੱਲੋਂ ਸੰਬੋਧਨ ਕਰਨ ਦੇ ਦੌਰਾਨ ਆਪਣੇ ਸਮਰਥਕਾਂ ਨੂੰ ਵੱਡੀ ਗੱਲ ਦਾ ਐਲਾਨ ਕੀਤਾ ਕਿ ਸੰਗਤ ਦਾ ਫੈਸਲਾ ਹੈ ਕਿ ਮੈਂ ਆਮ ਆਦਮੀ ਪਾਰਟੀ 'ਚ ਜਾਵਾਂ। ਸੰਗਤ ਦਾ ਹੁਕਮ, ਮੈਂ ਮੌਜੂਦਾ ਸਰਕਾਰ ਦੇ ਕੋਲ ਜਾਵਾਂ। ਮੈਂ ਦੁਬਾਰਾ ਇਸੇ ਜਗ੍ਹਾ ਆ ਕੇ ਆਪਣਾ ਫੈਸਲਾ ਦੱਸਾਂਗਾ। ਅਸੀਂ ਸਾਰਿਆਂ ਨਾਲ ਗੱਲ ਕਰਕੇ ਆਪਣਾ ਫੈਸਲਾ ਲਵਾਂਗੇ। ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਸੀਐਮ ਸਾਹਿਬ ਜਾਂ ਉਹਨਾਂ ਦਾ ਕੋਈ ਜ਼ਿੰਮੇਵਾਰ ਬੰਦਾ ਸਾਡੇ ਕੋਲ ਆਂਦਾ ਹੈ ਤਾਂ ਸਾਡੀਆਂ ਗੱਲਾਂ ਮੰਨਦਾ ਹੈ ਤੇ ਜਿਸ ਦੇ ਚਲਦੇ ਅਸੀਂ ਆ ਫੈਸਲਾ ਲੈ ਸਕਨੇ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਇੱਕ ਵੱਡੀ ਗੱਲ ਦਾ ਜੋ ਜ਼ਿਕਰ ਡਿੰਪੀ ਢਿੱਲੋਂ ਦੇ ਵੱਲੋਂ ਕੀਤਾ ਗਿਆ ਕਿ ਸੀਐਮ ਸਾਹਿਬ ਜਾਂ ਉਹਨਾਂ ਦਾ ਕੋਈ ਜ਼ਿੰਮੇਵਾਰ ਬੰਦਾ ਸਾਡੇ ਕੋਲ ਆਂਦਾ ਹੈ, ਪਹੁੰਚ ਕਰਦਾ ਹੈ, ਸਾਡੀਆਂ ਗੱਲਾਂ ਮੰਨਦਾ ਹੈ ਤੇ ਅਸੀਂ ਆਮ ਆਦਮੀ ਪਾਰਟੀ 'ਚ ਜਾਣ ਬਾਰੇ ਸੋਚਾਂਗੇ।
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਸਭ ਤੋਂ ਵੱਡੀ ਖਬਰ ਸਭ ਤੋਂ ਪਹਿਲਾਂ ਤੁਹਾਨੂੰ news18 ਤੇ ਦਿਖਾ ਰਹੇ ਹਾਂ ਔਰ ਡਿੰਪੀ ਢਿੱਲੋਂ ਦੀ ਸਪੀਚ ਵੀ ਸੁਣਾ ਰਹੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਲੋਕਾਂ ਤੋਂ ਪੁੱਛਿਆ ਕਿ ਜਿਸ ਤਰ੍ਹਾਂ ਲੋਕ ਕਹਿਣਗੇ ਉਸ ਪਾਸੇ ਹਰਦੀਪ ਸਿੰਘ ਡਿੰਪੀ ਢਿੱਲੋਂ ਹਾਂ ਭਰਨਗੇ, ਪਰ ਲੋਕਾਂ ਨੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਸੰਕੇਤ ਦਿੱਤੇ ਨੇ, ਕਿਹਾ ਹੈ ਕਿ ਉਹ ਕਿਸਾਨਾਂ ਦੇ ਲਈ ਕੰਮ ਕਰ ਰਹੀ ਹੈ ਔਰ ਮੌਕੇ ਦੀ ਸਰਕਾਰ ਵੀ। ਇਸ ਕਰਕੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਵੀ ਉਸ ਚੀਜ਼ ਦਾ ਆਸ਼ਵਾਸਨ ਲੋਕਾਂ ਨੂੰ ਦਿੱਤਾ ਕਿ ਤੁਹਾਡੇ ਕਹਿਣ ਦੇ ਉੱਪਰ ਸਪੋਰਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਕੀਤੀ ਜਾਵੇਗੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼ਾਮਲ ਹੋਣਗੇ। ਹਾਲਾਂਕਿ ਅਸੀਂ ਪਹਿਲਾਂ ਹੀ ਇਸ ਚੀਜ਼ ਦੇ ਸੰਕੇਤ ਲਾ ਚੁੱਕੇ ਸੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਡਿੰਪੀ ਢਿੱਲੋਂ ਨੇ ਲੋਕਾਂ ਦੇ ਵਿੱਚ ਇਹ ਡਿਮਾਂਡ ਰੱਖੀ, ਲੋਕਾਂ ਦੇ ਵਿੱਚ ਇਹ ਚੀਜ਼ ਰੱਖੀ ਕਿ ਜਿਸ ਤਰ੍ਹਾਂ ਲੋਕਾਂ ਦਾ ਫੈਸਲਾ ਹੋਏਗਾ। ਪਰ ਇਹ ਵੀ ਇਹਨਾਂ ਨੇ ਕਹਿ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਵਾਲੇ ਪਾਸੇ ਜਾਣਾ ਸਾਡਾ ਲਗਭਗ ਤੈਅ ਹੈ। ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਡਿਮਾਂਡ ਕੀਤੀ ਹੈ ਕਿ ਲੋਕ ਚਾਹੁੰਦੇ ਨੇ ਕਿ ਉਸ ਪਾਸੇ ਸਰਕਾਰ ਦੇ ਵਾਲੇ ਪਾਸੇ ਇਹਨਾਂ ਨੂੰ ਜਾਣਾ ਜ਼ਰੂਰੀ ਹੈ, ਤਾਂ ਕਰਕੇ ਲੋਕਾਂ ਨੇ ਹੱਥ ਖੜੇ ਕਰਕੇ ਇਸ ਦੀ ਸਪੋਰਟ ਕੀਤੀ, ਸਮਰਥਨ ਕੀਤਾ ਤੇ ਇਹ ਵੀ ਵੱਡੀ ਮੰਗ ਰੱਖੀ ਹੈ ਕਿ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਨਗੇ, ਜੇ ਮੁੱਖ ਮੰਤਰੀ ਉਹਨਾਂ ਦੀਆਂ ਗੱਲਾਂ ਪੂਰੀਆਂ ਕਰਨਗੇ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ। ਇਸ ਵੇਲੇ ਵੀ ਲੋਕ ਹੈ ਹੋਟਿੰਗ ਕਰ ਰਹੇ ਆ ਔਰ ਹੁਣ ਵੀ ਲੋਕ ਕਹਿ ਰਹੇ ਆ ਕਿ ਅਸੀਂ ਡਿੰਪੀ ਢਿੱਲੋਂ ਤੇਰੇ ਨਾਲ ਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੇ ਲਈ ਲੋਕ ਹੈ ਜਿਹੜੇ ਉਹ ਆਸ਼ਵਾਸਨ ਦੇ ਰਹੇ ਨੇ, ਕਹਿ ਰਹੇ ਨੇ।
ਸੂਰਜ, ਉਹਨਾਂ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਕੁਝ ਸਿਆਣਿਆਂ ਦਾ ਮੈਨੂੰ ਫੋਨ ਆਇਆ ਸੀ, ਉਹਨਾਂ ਨੇ ਕਿਹਾ ਕਿ ਹੁਣ ਉਸ ਪਾਰਟੀ ਸ਼੍ਰੋਮਣੀ Akali Dal 'ਚ ਵਾਪਸ ਨਾ ਜਾਇਓ। ਨਾਲ ਹੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਮਨਪ੍ਰੀਤ ਸਿੰਘ ਬਾਦਲ ਵੀ ਘਰ ਘਰ ਜਾ ਕੇ ਲੋਕਾਂ ਨਾਲ ਰਾਬਤਾ ਜੋ ਨੇ ਉਹ ਕੀਤਾ ਉਹਨਾਂ ਦੇ ਵੱਲੋਂ ਜਾ ਰਿਹਾ ਹੈ। ਇਸ ਦੇ ਵਿਚਾਲੇ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਜੋ ਲੋਕ ਨੇ ਆ ਸਮਝਣ 'ਚ ਕਿਤੇ ਨਾ ਕਿਤੇ ਨਾਕਾਮਯਾਬ ਨੇ ਕਿ ਬੀਜੇਪੀ Akali Dal ਹੁਣ ਵੀ ਇਕੱਠੇ ਨੇ ਕਿ ਵੱਖਰੇ ਨੇ, ਜਿਸ ਦਾ ਖਾਮਿਆਜ਼ਾ ਉਹਨਾਂ ਨੂੰ 2024 ਲੋਕ ਸਭਾ ਇਲੈਕਸ਼ਨਸ ਵੀ ਭੁਗਤਣਾ ਪਿਆ ਸੀ।
ਅਤੇ ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਇਸ ਪ੍ਰੋਗਰਾਮ ਦੇ ਵਿੱਚ ਕੁਝ Akali Dal ਦੇ ਲੋਕ ਵੀ ਪਹੁੰਚੇ ਸੀ, ਉਹਨਾਂ ਨੇ ਵੀ ਇਸ ਪ੍ਰੋਗਰਾਮ ਦੇ ਉੱਤੇ ਆਪਦੇ ਅਹੁਦਿਆਂ ਦੇ ਉੱਪਰੋਂ ਰਿਜ਼ਾਈਨ ਦਿੱਤਾ ਹੈਗਾ। ਪਰ ਸਭ ਤੋਂ ਵੱਡੀ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਜਾਣਗੇ ਔਰ ਲੋਕਾਂ ਦੀ ਡਿਮਾਂਡ ਦੇ ਉੱਪਰ ਆਖਿਰਕਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਇਹ ਵੱਡਾ ਫੈਸਲਾ ਲਿਆ ਹੈ ਤੇ ਕਿਹਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ।
ਸੂਰਜ, ਆ ਕੋਈ ਤੁਹਾਡੇ ਕੋਲ ਜਾਣਕਾਰੀ ਕਿ ਕਦੋਂ ਤੱਕ ਆਮ ਆਦਮੀ ਪਾਰਟੀ ਦਾ ਪੱਲਾ ਇਹਨਾਂ ਦੇ ਵੱਲੋਂ ਫੜਿਆ ਜਾ ਸਕਦਾ ਹੈ? ਕਿਉਂਕਿ ਡਿੰਪੀ ਢਿੱਲੋਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਐਸੀ ਜਗ੍ਹਾ ਤੇ ਦੁਬਾਰਾ ਆ ਕੇ ਮੈਂ ਆਪਣਾ ਫੈਸਲਾ ਸਮਰਥਕਾਂ ਨੂੰ ਦੱਸਾਂਗਾ।
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਫਿਲਹਾਲ ਹਜੇ ਤੱਕ ਇਹ ਸਿੱਧੇ ਸੰਕੇਤ ਨਹੀਂ ਦਿੱਤੇ ਨੇ ਕਿ ਪ੍ਰੋਗਰਾਮ ਕਦੋਂ ਬਣ ਰਿਹਾ, ਅੱਜ ਬਣ ਰਿਹਾ ਜਾਂ ਕੱਲ੍ਹ ਬਣ ਰਿਹਾ। ਪਰ ਸਿੱਧੇ ਤੌਰ ਤੇ ਇਹ ਜ਼ਰੂਰ ਕਿਹਾ ਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਾਂਗੇ, ਲੋਕਾਂ ਦੀਆਂ ਜਿਹੜੀਆਂ ਡਿਮਾਂਡਸ ਨੇ ਉਹਨਾਂ ਡਿਮਾਂਡਾਂ ਦੇ ਉੱਪਰ ਸਰਕਾਰ ਉਹਨਾਂ ਗੱਲਾਂ ਨੂੰ ਪੂਰੀਆਂ ਕਰਦੀ ਹੈ ਤਾਂ ਹੀ ਅਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਵਾਂਗੇ। ਔਰ ਸਿੱਧੇ ਤੌਰ ਤੇ ਇਸ਼ਾਰਾ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਹਰਦੀਪ ਸਿੰਘ ਡਿੰਪੀ ਢਿੱਲੋਂ।
ਸੂਰਜ, ਜੇ ਅਸੀਂ ਗੱਲ ਕਰੀਏ ਤੇ ਗਿੱਦੜਬਾਹਾ ਦੀ ਹੁਣੇ 2022 ਚ ਵੀ ਅਸੈਂਬਲੀ ਇਲੈਕਸ਼ਨ ਲੜੀ ਗਈ ਸੀ, ਹਾਲਾਂਕਿ 1300 ਦਾ ਵੋਟਾਂ ਦਾ ਜੋ ਹੈ ਫਰਕ ਡਿਫਰੈਂਸ ਰਹਿ ਗਿਆ ਸੀ। ਇੱਕ ਵੱਡਾ ਆਧਾਰ, ਇੱਕ ਵੱਡੀ ਪਕੜ ਹੈ ਡਿੰਪੀ ਢਿੱਲੋਂ ਦੀ ਇਸ ਤਮਾਮ ਜ਼ਿਲ੍ਹੇ 'ਚ, ਤੇ ਕਿਤੇ ਨਾ ਕਿਤੇ ਕਹਿ ਸਕਦੇ ਕਿ ਇਸ ਦਾ ਖਾਮਿਆਜ਼ਾ ਹੁਣ ਸ਼੍ਰੋਮਣੀ Akali Dal ਨੂੰ ਭੁਗਤਣਾ ਪਏਗਾ।
ਕੋਈ ਦੋ ਰਾਏ ਨਹੀਂ ਹੈ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜੇ ਪੁਰਾਣੇ ਟਕਸਾਲੀ ਸੀ ਉਹਨਾਂ ਦੀ ਮੀਟਿੰਗ ਰੱਖੀ ਹੈ। ਸੁਖਬੀਰ ਸਿੰਘ ਬਾਦਲ ਦੇ ਘਰ ਵੀ ਟਕਸਾਲੀ ਨੇ ਜਿਹੜੇ ਉਹ ਪਹੁੰਚ ਰਹੇ ਨੇ। ਪਰ ਹਰਦੀਪ ਸਿੰਘ ਡਿੰਪੀ ਢਿੱਲੋਂ ਵਾਲੇ ਪਾਸੇ ਖੇਮਾ ਹੈ ਜਿਹੜਾ ਕਾਫੀ ਭਾਰੀ ਨਜ਼ਰ ਆ ਰਿਹਾ। ਕਾਫੀ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਜਿਹੜੇ ਲੋਕ ਨੇ, ਖਾਸ ਤੌਰ ਤੇ ਗਿੱਦੜਬਾਹਾ ਹਲਕੇ ਦੇ ਲੋਕ ਨੇ, ਉਹ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ, ਕਾਫੀ ਵੱਡੀ ਗੈਦਰਿੰਗ ਦੇ ਵਿੱਚ ਲੋਕ ਨੇ ਇੱਥੇ ਪਹੁੰਚੇ ਨੇ। ਚੇਅਰ ਸੀ, ਕੁਰਸੀਆਂ ਸੀ, ਬੈਠਣ ਨੂੰ ਜਗ੍ਹਾ ਨਹੀਂ ਸੀ। ਬਾਹਰ ਵੀ ਕਾਫੀ ਵੱਡੀ ਗਿਣਤੀ ਦੇ ਲੋਕ ਖੜੇ ਨੇ। ਔਰ ਸਿੱਧੇ ਤੌਰ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਪਹਿਲਾ ਸਵਾਲ ਲੋਕਾਂ ਨੂੰ ਕੀਤਾ ਕਿ ਲੋਕ ਕੀ ਚਾਹੁੰਦੇ ਨੇ, ਮੈਂ ਲੋਕਾਂ ਦਾ ਸੇਵਾਦਾਰ ਹੈ, ਜਿਸ ਤਰ੍ਹਾਂ ਲੋਕ ਕਹਿਣਗੇ ਉਸੇ ਤਰੀਕੇ ਦੇ ਨਾਲ ਅਗਲੀ ਰਣਨੀਤੀ ਹੋਏਗੀ। ਪਰ ਸਿੱਧੇ ਤੌਰ ਤੇ ਲੋਕਾਂ ਨੇ ਪਹਿਲਾਂ ਇੱਕ ਆਦਮੀ ਬੋਲਦਾ, ਫਿਰ ਦੂਜਾ, ਫਿਰ ਤੀਜਾ, ਉਸ ਤੋਂ ਬਾਅਦ ਲੋਕ VOTING ਕਰਨੀ ਸ਼ੁਰੂ ਕਰ ਦਿੰਦੇ ਨੇ। ਲੋਕਾਂ ਨੇ ਇੱਥੋਂ ਤੱਕ ਕਹਿਤਾ ਕਿ ਜੇ ਲੋਕਾਂ ਦੇ ਕੰਮ ਕਰਾਉਣੇ ਨੇ, ਜੇ ਲੋਕਾਂ ਦੇ ਕੰਮਕਾਜ ਹੋਣੇ ਨੇ ਤਾਂ ਮੌਜੂਦਾ ਸਰਕਾਰ ਵਾਲੇ ਪਾਸੇ ਆਓ, ਮੌਜੂਦਾ ਸਰਕਾਰ ਵਾਲੇ ਪਾਸੇ ਆ ਕੇ ਤੁਸੀਂ ਕਰ ਸਕਦੇ ਹੋ।
ਜੀ ਸੂਰਜ ਜੀ,
ਇਹ ਵੱਡੇ ਸੰਕੇਤ ਨੇ ਜਿਹੜੇ ਇਸ ਤੋਂ ਬਾਅਦ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ।
ਜੀ ਜੀ ਜੀ।